ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਅੱਛਾ, ਪਹਿਲੇ ਪਹਿ- ਪਹਿਲੇ ਸੂਏ
ਓਏ ਹੈ
ਇੱਧਰ ਆ ਉਸਤਾਦ ਜੀ।
ਪਹਿਲੇ ਪਹਿਲੇ ਸੂਏ ਵੀ ਪੈਂਦਾ ਸੀ।
ਦੂਜੇ ਦੂਜੇ ਨਾਸ਼ਤਾ ਲਈ ਆ, ਮੁੱਲ ਲਈ ਆ।
ਹਾਂ ਹਾਂ ਲਈ ਹੈ, ਚਾਲੀ ਹਜ਼ਾਰ ਚ ਸਸਤੀ ਲਈ ਹੈ।
ਕਾਹਦੀ ਸਸਤੀ ਹੈ?
ਕਿਹਦੀ ਲੈ ਲਈ?
ਚਾਲੀ ਉਹੀ ਬਣ ਚੱਲਾ ਇਹ, ਚਾਲੀ ਹਜ਼ਾਰ ਰੁਪਏ ਨਹੀਂ ਗਿਣਦਾ।
ਲੈ ਗੰਜਾ ਬਾਹ ਸ਼ੇਰਾ ਤੇਰੇ ਰੁਪਈਏ ਕੋਈ ਐਂ ਬਣ ਜਾਂਦਾ।
ਹਾਂ, ਤੋਕੜ ਲਈ ਆ ਹੁਣ ਚਾਲੀ ਦੀ, ਉਹੀ ਤਾਂ ਗੱਲ ਹੈ।
ਅੱਛਾ, ਤੁਹਾਡੇ ਕੋਲੇ ਆ ਕੇ ਨਵੇਂ ਦੁੱਧ ਹੋਈ ਆ ਫਿਰ ਹੈਂ?
ਹਾਂ,
ਸਾਡੇ ਕੋਲੇ ਜੀ।
ਆਪ ਹੀ ਲਈ ਹੋ?
ਕੀ ਆਪ ਲਈ ਹੈ ਯਾਰ, ਹਿਸਾਬ ਨਾਲ ਬੋਲ, ਕੋਈ ਕੋਲੇ ਮੁੰਡਾ ਬੈਠਾ, ਉਹੀ ਗੱਲ ਯਾਰ ਤੁਹਾਡੀ।
ਨਹੀਂ, ਉਹ ਨਹੀਂ ਵੀ ਪਿੰਡ ਵਾਲੇ ਝੋਟੇ ਤੋਂ ਲਵਾਈ ਕਹਿਣ ਦਾ ਭਾਵ ਕਿ
ਹਾਂ
ਆਹੋ,
ਟੀਕਾ ਭਰਾਇਆ ਸੀ
ਹਾਂ
ਝੋਟੇ ਤੋਂ ਬਣੀ ਹੈ।
ਝੋਟੇ ਤੋਂ ਕਾਇ ਵਾਰੀ ਚੜਿਆ ਸੀ।
ਹਾਂ,
ਪਰ ਉਸ ਹਿਸਾਬ ਨਾਲ ਵਜਨ ਬਣੂ ਨਾ ਭਾਰ ਦਾ ਅਸੀਂ ਸਾਰਾ ਲਾਵਾਂਗੇ ਐਸਟੀਮੇਟ।
ਕਿਤੇ ਤੂੰ ਕਾਹਦਾ ਐਸਟੀਮੇਟ ਲਾਉਣਾ ਇਹ?
ਨਾ ਜਾਣੀਆਂ ਕਟਰੂ ਦੋ ਹੁਣ
ਇਹ ਮੇਰਾ ਗੁਰੂ ਪੂਰੀ।
ਕ- ਦੋ ਹੁਣ ਕਟਰੂ
ਇਹ ਕਈ ਵਾਰੀ ਅੱਠ ਸੱਤ ਵਾਰੀ ਚੜ੍ਹ ਕੇ ਕਟਰੂ ਦੋ ਹੋ ਜਾਣ।
ਐਵੇਂ ਹੀ ਹੋ ਜਾਂਦਾ ਯਾਰ, ਉਹ ਮਰੀ ਜਾਂਦਾ।
ਤਿੰਨ ਵਾਰੀ ਲਵਾਈ ਹੈ, ਤਿੰਨ ਵਾਰੀ ਲਵਾਈ ਹੈ, ਤਿੰਨ।
ਉਹਦੇ ਵਜਨ ਜ਼ਿਆਦੇ ਬਣ ਜਾਂਦਾ ਉੱਤੇ। ਤਿੰਨ ਤਿੰਨ ਕਟਰੂ ਹੋਣਗੇ ਉਸਤਾਦ ਜੀ।
ਆਪ ਕੋਲ ਨਹੀਂ,
ਹਾਂ।
ਹੂੰ।
ਅੱਠ ਸੱਤ ਵਾਰਾਂ ਚ ਦੋ ਬਣ ਜਾਏ, ਇੱਕ ਤਿੰਨ ਵਾਰਾਂ ਚ ਇੱਕੋ।
ਅੱਛਾ,
ਅੱਛਾ ਜੀ, ਅੱਛਾ ਅੱਛਾ।
ਤੂੰ ਆਪ ਕੋਲੇ ਸੀ?
ਹਾਂ, ਮੈਂ ਕੋਲੇ ਸੀ।
ਠੀਕ ਆ।
ਹਾਂ, ਹੱਥਲੀ ਸੀ ਝੋਟਾ।
ਹੱਥੀਂ ਕਰਿਆ ਜੀ ਕਹਿੰਦੇ।
ਅੱਛਾ, ਹੱਥ ਨਾਲ ਫੜ ਕੇ ਕਈ ਵਾਰੀ ਨਹੀਂ ਝੋਟਿਆਂ ਤੋਂ
ਹਾਂ।
ਕੀ ਹੱਥ ਨਾਲ ਫੜ ਕੇ ਯਾਰ, ਕੋਲੇ ਮੁੰਡਾ ਬੈਠਾ ਬਰਾਬਰ ਦਾ, ਕੋਈ ਮਾੜੀ ਮਾੜੀ ਹਿਸਾਬ ਨਾਲ ਗੱਲ ਕਰੋ ਯਾਰ ਤੁਸੀਂ।
ਨਹੀਂ,
ਆਪ ਹੀ ਹੱਥਲੀ ਕਹੀ ਜਾਂਦਾ ਮੈਂ
ਹੱਥਲੀ ਕਹੀ ਜਾਂਦਾ ਇਹ, ਉਦੋਂ ਭੈਣ
ਨਹੀਂ ਫਿਰ ਬ- ਕਈ ਝੋਟੇ ਹੁੰਦੇ ਨੇ ਹੱਥਲੀ,
ਹਾਂ,
ਜਿਹਾ ਹੁੰਦਾ ਕੋਈ ਸਾਲਾ।
ਹੱਥਲੀ ਹੁੰਦੇ ਕਈ ਝੋਟੇ।
ਹੱਥਲੀ ਦੇ ਛੋਟੇ ਡਾਕਟਰ ਨੂੰ ਪਤਾ ਹੋਊ। ਚਾਰ ਥਣੀਆਂ
ਤੇ ਚਾਰ ਥੋੜੀ ਹੁੰਦੀ ਹੈ ਮੈਂ, ਹੋਰ ਕਿੰਨੇ ਹੁੰਦੀ ਹੈ?
ਵਿਚਾਰ ਹੀ ਹੁੰਦੇ ਆ,
ਚਾਰ ਹੀ ਆ ਜੀ ਇਹ।
ਗੱਲ ਕਰਨ ਚੋਂ ਲਿਖਣਾ ਪੈਂਦਾ ਸਾਨੂੰ।
ਹਾਂ।
ਕੀ ਲਿਖਣਾ ਪੈਂਦਾ?
ਮਜਾਲ ਤੇਰੇ ਹਿਸਾਬ ਨਾਲ
ਹੂੰ
ਹਾਂਜੀ।
ਮੈਂ ਨਵੇਂ ਦੁੱਧ ਹੈਗੀ ਕਿ ਮੈਨੂੰ ਤਾਂ ਲੱਗਦੀ ਨਹੀਂ ਯਾਰ।
ਹੈਗੀ ਆ, ਕਾਪੀ 'ਚ ਤਾਂ ਲਿਖਿਆ ਹੋਇਆ ਕਾਪੀ 'ਚ।
ਨਾ ਜੀ,
ਨੀਰੇ ਦਾ ਵਜਨ ਨਾ ਬਣਦਾ ਹੋਵੇ ਮਗਰ।
ਕੀ ਨੀਰੇ ਦਾ ਵਜਨ?
ਨੀਰਾ ਤਾਂ ਪਾਉਂਦੇ ਹੀ ਨਹੀਂ ਲੱਗਦੇ।
ਹਾਂ, ਪਰ ਨੀਰਾ ਤਾਂ ਤੇਰੇ ਵਾਲੀ ਗੱਲ ਫਿਫੜੇ ਦਿਸੀ ਜਾਂਦੀ
ਉਹ ਕਾਂ ਨੂੰ ਡਾਕਟਰ ਸਾਹਿਬ ਬੈਸ ਸਾਹਿਬ ਤੁਹਾਨੂੰ ਦੱਸ ਦਿੰਦੇ ਆ।
ਹਾਂ,
ਹਾਂ।
ਇਹ ਬਣਦੀ ਸੀ ਦੁੱਧ ਦੀ ਖਾਰ।
ਹਾਂ,
ਇਹ ਆ ਹੁਣ ਮਹੀਨਾ ਪਹਿਲਾਂ ਛੱਡੀ ਹੈ, ਤਾਂਹੀਓ ਫੱਟੀ ਵਰਗੀ ਹੋ ਰਹੀ ਆ। ਕੋਈ ਖਾਲ ਖੱਪਾ ਨਹੀਂ ਪਾਏ, ਕੋਈ ਲੈਣਾ ਨਹੀਂ ਦੇਣਾ।
ਠੀਕ ਆ।
ਅਸੀਂ ਪਾਉਂਦੇ ਨਹੀਂ ਜੀ
ਇੱਕ ਆ
ਹਾਂ,
ਕਹਿੰਦੇ।
ਆ ਜਾ, ਉਰੇ ਆ ਜਾ।
ਚਲੋ ਜੀ,
ਉਹ ਡਰ ਨਾ ਜਾਵੇ ਉਹ ਪਾਲੇ ਨਾ ਤੋਂ।
ਤੇਰੀ ਭੈਣ ਦੀ ਤੇਰੀ ਬੋਲ ਬੋਝ ਕੇ ਇੱਕ ਮਿੰਟ।
ਦੇਖੋ ਜੀ, ਦੇਖੋ ਦੇਖੋ ਉਸਤਾਦ ਜੀ।
ਕਿੱਲਾ ਮੈਂ ਨਹੀਂ ਕਹਿ ਫੁੱਟਾ ਕਿੱਲਾ ਦੇਖ ਹੈ ਡੂਢ ਫੁੱਟ
ਲਓ ਜੀ, ਇਹ ਜੀ ਦੂਰ ਤੋਂ ਥੋੜਾ ਟੱਪਦਾ ਉਂਗਲ ਕ।
ਚੱਪ ਜਾ।
ਹਾਂ, ਇੱਕ ਉਂਗਲ।
ਅੱਛਾ, ਇਹਨੂੰ ਇੱਕ ਉਂਗਲ ਤਾਂ ਠੋਕੋ ਮੜੇ ਹੋਰ।
ਕਿੱਲਾ ਮਿਣ ਕੇ ਕੀ ਲੈਣਾ?
ਕਿੱਲਾ ਜਦ ਸੰਗਲ ਦੇਖਦੇ ਆ ਵੀ ਕਿੰਨੀ ਲੰਬਾਈ ਚ ਜਾਂ ਕਿੰਨੀ ਡੂੰਘਾਈ ਚ, ਕਿੰਨਾ ਉੱਚਾ
ਤੂੰ ਯਾਰ ਜਿਹੜਾ ਕੰਮ ਕਰਨ ਵਾਲਾ ਉਹ ਕਰ।
ਪੂਛ ਵੀ ਮਿਲਨੀ ਆ ਮੈਂ ਇਸਦੀ।
ਹੈ। ਮਿੰਟਾਂ ਸਾਰਾ ਕੁਛ ਥੋੜੀ ਡਰੋ ਕਾ ਥੋੜੀ।
ਅੱਛਾ ਜੀ।
ਮੈਂ ਡਰੋਪ ਕਲਾਈ ਮੈਂ ਖੜ ਆ ਖੜ ਖੜ ਕਰਦਾ।
ਹਾਂ, ਆ ਕਚਰੂ ਇਹਦਾ ਆਪਣਾ।
ਹਾਂ ਕਰ
ਹਾਂ,
ਦੇ ਦੀ ਹੈ।
ਇਹ ਪਹਿਲਾਂ ਵਾਲੇ ਸੂਏ ਦਾ ਜੀ ਕਹਿੰਦੇ।
ਗਲਿਆਲ ਜਿਹੜੀ ਤੇਰੇ ਕੋਲ ਸੀ ਫੁੱਲੀ ਜਿਹੀ, ਉਹਦੇ ਨਾਲ ਵਰਗਾ ਕਟੂਗਾ ਨਾ ਉਹ।
ਆ ਕੀ ਅੰਤ ਹੈ ਇਹਦਾ?
ਜਿਹੜੇ
ਉਹ ਤੁਸੀਂ ਮੈਚ ਖਰੀਦਣ ਆਏ ਹੋ ਕਿ ਸਹੀ ਕਰਨ ਆਏ ਹੋ ਓਏ?
ਨਹੀਂ, ਇਹ ਪਹਿਲੇ ਸੂਏ ਦਾ ਜਿਹੜਾ ਬੱਚਾ ਸੀ, ਉਹ ਦੇਖ ਰਿਹਾ ਕਿੰਨਾ ਵਜਨ, ਕੀ ਗੱਲ
ਹਾਂ,
ਅੱਛਾ।
ਕਾਹ ਮਹੀਨੇ ਦਾ ਹੋਊ ਇਹ?
ਮਤਲਬ ਆਪਾਂ ਮੈਂ ਹੀ ਗਲਤ ਦਿਖਾਈ ਹੈ ਨਾ ਕੋਈ,
ਸਾਲਾਂ ਚ ਕਰੋ ਜੀ।
ਹੈਂ?
ਹਾਂ, ਸਾਲਾਂ ਚ।
ਹਾਂ
ਮਤਲਬ ਮੈਂ ਹੀ ਗਲਤ ਦਿਖਾਈ ਹੈ ਨਾ।
ਕਿਉਂ?
ਜਿਹੜੀ ਇੱਥੇ ਬੰਨੀ ਸੀ ਉਹਦਾ ਮੈਂ ਖੋਲ ਕੇ ਪਰਾਂ ਬੰਨੀ ਸੀ ਉਹ
ਇਹ ਕਹਿੰਦੇ ਵੀ ਹੁਣ ਭਾਰ ਪੈਂਦਾ, ਭਾਰ ਤਾਂ ਇਹਦਾ ਭਣੋਈਏ
ਕਿੱਥੇ ਭਰਾ?
ਉਹ ਪਰਲੀ
ਦਾ ਨਹੀਂ ਹੋਇਆ ਹਜੇ ਪੈਣ ਵਾਲਾ।
ਹੈਂ?
ਉਹਦੇ ਹੈ।
ਹੈਂ?
ਤੇ ਫਿਰ ਇਹਦੇ ਕੋ ਭੈਣ ਜੀ ਇਹਨਾਂ ਨੇ ਵਾਲੇ ਕਤੋਰੀ ਫਿਰਦਾ ਹੈ। ਭੈਣ ਦੀ।
ਉਹ ਡਾਕਟਰ ਸਾਹਿਬ ਪਤਾ ਕੀ ਹੋ ਗਿਆ, ਮੈਂ ਤਾਂ ਅੰਗਾਏ ਜੇ ਨੇ ਮੈਸ ਖੋਲ ਕੇ ਉਹ ਪਰੇ ਬੰਨਤੀ, ਉਹ ਹੈ ਮੈਸ।
ਹਾਂ, ਇਹਦੇ ਵੀ ਲਵਾ ਲਓ, ਮੁੜ ਕੇ ਲੋੜ ਨਹੀਂ ਪੈਣੀ।
ਇਹ ਤਾਂ ਸੰਭਰੀ ਨਹੀਂ ਯਾਰ ਹਜੇ ਤੱਕ।
ਕੋਈ ਨਹੀਂ, ਇਹਦਾ ਹੋਰ ਫਾਇਦਾ, ਜਦੋਂ ਨਵੇਂ ਦੁੱਧ ਝੋਟੇ ਨੂੰ ਪੀੜੀ ਲੱਗੀ ਨਹੀਂ ਵੀ ਸੂ ਪੀੜੀ
ਅੱਛਾ, ਕੀ ਭੀੜੀ ਲੱਗੀ ਯਾਰ, ਇਹ ਬੰਦਿਆਂ ਵਾਲਾ ਕੰਮ ਥੋੜੀ ਹੁੰਦਾ ਉਹੀ।
ਆ ਹਾਂਜੀ ਹਾਂਜੀ ਹਾਂਜੀ
ਸੂ ਪੀੜੀ।
ਓਏ ਪਾਲਿਆ,
ਉਸਤਾਦ ਜੀ, ਹਾਂਜੀ।
ਹਾਂ
ਓਏ ਇਹੀ ਆ ਮੈਂ ਉਹ ਇਸੇ ਦੀ
ਅੱਛਾ ਇਹੀ ਹੈ
ਲੈ, ਇਹੀ ਝੱਡਾਂ ਕਰੀ ਜਾਂਦਾ ਯਾਰ ਤੇਰਾ।
ਪੈਂਦਾ ਹੈ।
ਫਿਰ, ਇਹੀ ਹੈ ਇਹੀ।
ਮੇਰੇ ਉਸਤਾਦ ਨੇ ਸਹੀ ਦੱਸਿਆ ਸੀ, ਮੈਂ ਇਸ ਨਹੀਂ ਲੱਗਦੀ।
ਆ ਜਾ, ਪਹਿਲਾਂ ਪਹਿਲਾਂ ਆਪਾਂ ਮਾਲਕ ਤੋਂ ਪੁੱਛ ਗਿਆ
ਪੁੱਛੋ ਜੀ ਪੁੱਛੋ।
ਚਲੋ ਉਸਤਾਦ ਜੀ,
ਇਹ ਕੀ ਗੱਲਬਾਤ ਆ।
ਮੈਂ ਇਹਨੇ ਚਾਹ ਪਾਣੀ ਲੈ ਕੇ ਦੇਵਾਂ ਕੋਈ?
ਚਾਹ ਨੂੰ ਭੈਣ ਦੀ ਫੁੱਦੇ ਰਹੇ।
ਐ ਕਰ
ਆ
ਐ ਕਰ ਬਜ਼ੁਰਗਾ।
ਹਾਂ,
ਆ ਓ
ਉਸਤਾਦ ਜੀ, ਸਰੰਜ
ਸਰੰਜ ਪਾਈ ਤਾਂ ਸੀ ਇਹ ਖੱਟੇ ਦੇ ਝੋਲੇ ਚ, ਸੰਤੁਲਿਤ ਖੁਰਾਕ।
ਕੀ ਗਮਾਚ ਗਿਆ ਹੁਣ? ਓਏ ਤੂੰ ਐ ਕਿੱਦਾਂ ਚੜਿਆ ਫਿਰਦਾ ਯਾਰ ਖੁਰਲੀਆਂ ਤੇ?
ਹਥਿਆਰ ਸੀਗਾ ਜੀ ਉਸਤਾਦ।
ਇਹ ਗੱਲਬਾਤ ਪੁੱਛਣੀ ਪੈਂਦੀ ਆ।
ਫਿਰ ਇੱਧਰ ਆ, ਸਾਹਮਣੇ ਆ ਜਾ।
ਮੈਂ ਆ ਗਿਆ ਬੈਸ,
ਉਸਤਾਦ ਜੀ ਦਿਓ ਆਪਣਾ।
ਉਹ ਬਹਿ ਜਾ ਯਾਰ, ਐ ਕਿੱਦਾਂ ਚੜੇ ਉਹਨੇ ਤਾਂ?
ਮੈਂ ਆ ਗਿਆ ਬੈਸ ਸਾਹਿਬ, ਮੈਂ
ਹਾਂ,
ਐ
ਠੀਕ ਆ ਕੋਈ।
ਆ ਆ ਗਿਆ ਮੈਂ।
ਕਰ ਮੁੰਡਿਆ, ਪਾਣੀ ਦਾ ਗਲਾਸ ਲਿਆ।
ਕਿੱਧਰ ਜਾਣਾ?
ਪਾਣੀ ਲਿਆ ਦੇ, ਲਿਆ ਦੇ।
ਬਜ਼ੁਰਗਾ ਹੋਈ ਕੋਡਾ
ਕਿ ਮੈਂ ਕੋਡਾ ਕੀ ਕਰਨਾ ਹੈ?
ਇਹ ਤਾਂ ਮੂੰਹ ਖੂਰਦੇ ਹੁੰਦੇ, ਚੰਗੇ ਹੁੰਦੇ ਆ।
ਧੋਣੀਆਂ ਮਗਰੋਂ। ਲੈ ਬਜ਼ੁਰਗਾ ਹੋਈ ਕੋਡਾ,
ਮੈਂ ਕਾਹਦੇ ਵਾਸਤੇ ਕੋਡਾ ਹੋਣਾ ਹੈ?
ਗੋਹੇ ਵਾਲੀ ਧੋਣੀਆਂ ਮਗਰੋਂ।
ਮੈਂ ਤਾਂ ਉਹ ਖੜੀ ਹੈ ਪਿੱਛੇ, ਫਿਰ ਉਹਦੀ ਧੋ ਲਾ।
ਸੰਗਲ ਫੜ ਮਾਇਆ ਨਾ ਕੋਡਾ ਕੇ।
ਨਹੀਂ, ਆਈ ਕਹਿੰਦਾ ਵੀ ਸੰਗਲ ਫੜ ਲਿਆ ਕੋਈ ਜਾਓ ਕੇ ਬਾਈ ਆਏਗਾ।
ਤੇ ਤੂੰ ਫੜ ਲੈ ਕਿ ਤੂੰ ਇੱਥੇ ਬੈਠੇ ਕਰਦਾ ਹੈ?
ਮੈਂ ਤਾਂ ਗੱਲਬਾਤ ਪੁੱਛਦਾ ਨਾ ਤੇਥੋਂ।
ਕਾਹਦੀ ਗੱਲਬਾਤ ਪੁੱਛਦਾ ਹੈ?
ਇੱਕ ਗੱਲ ਆ, ਟੀਕਾ
ਹਾਂ,
ਹੈ ਪਾਪਾ ਓਏ,
ਟੀਕਾ ਲਵਾ ਲਈ,
ਆਓ।
ਮੈਂ ਤਾਂ ਕਹਿੰਦਾ ਹੋ ਜਾ ਗੁੱਡ।
ਗੁੱਸਾ ਨਾ ਕਰੀ।
ਕੀ ਕੋਡਾ ਹੋ ਜਾ?
ਟੀਕਾ ਲਵਾ ਲਈ, ਗੁੱਸਾ ਨਾ ਕਰੀ, ਮੂੰਹ ਖੋਰਦੇ ਹੁੰਦੇ ਇਹ, ਚੰਗੇ ਹੁੰਦੇ ਆ।
ਮੈਂ ਕਾਹਦੀ ਗੱਤਲ ਵਾਲਾ? ਮੈਂ ਮੈਂ ਐਸਾ ਮੂੰਹ ਕਰ ਸਾਲਾ ਮੂੰਹ ਕਰਦਾ।
ਉਹ ਨਹੀਂ, ਬੰਦਿਆਂ ਦੇ ਬੰਦਿਆਂ ਦੇ ਵੀ ਲੱਗਦੇ ਆ ਹੁਣ।
ਬਸ ਤੂੰ ਲਵਾ ਲਾ ਕਾ
ਲੈ ਫੜੀ ਫੜ।
ਕਰੋਨਾ ਵੇਲੇ ਅਸੀਂ ਸਾਰਿਆਂ ਦੀ ਲਾਏ ਆ।
ਇਹਨੂੰ ਹਾਂ,
ਲਾਇਆ ਭੈਣ ਦੀ।
ਕਾਹਦੇ ਵਾਸਤੇ?
ਨਾਲੇ ਲੈ
ਉਹ ਕੀ ਹੋ ਰਿਹਾ?
ਮੈਂ ਤਾਂ
ਨਹੀਂ,
ਉਹ
ਐਂ
ਜਿਹੜਾ ਤੁਸੀਂ
ਮੈਂ ਇਸ ਨੂੰ ਆ
ਮੈਂ ਕਹਿੰਦਾ ਮੈਂ
ਕੰਮ ਆਏ ਹੋ ਕਿਉਂ ਨਹੀਂ ਕਰਦੇ?
ਐਂ ਕਰ, ਜੋ ਹੋ ਜਾ ਗੋਡਾ ਫਿਰ ਕਿਉਂ ਦੇਖੀ
ਮੈਂ ਇਸ ਨੂੰ ਆ ਬਜ਼ੁਰਗਾ, ਮੈਂ ਇਸ ਨੂੰ
ਉਹ ਜਦ
ਜਾ।
ਕੀ ਹੋ ਜਾ ਕੋਡਾ,
ਨਾ।
ਮੈਂ ਮੈਂ ਸੱਚੀ ਗੱਲ ਕਰਦਾ ਯਾਰ।
ਸਾਲਾ ਕੋਡਾ ਹੋ ਜਾ।
ਅੱਛਾ ਮੈਂ ਇਸ ਦੀ ਠੀਕ ਆ, ਮੈਂ ਕਿਤੇ ਮ- ਮੇਰੇ ਪਿਓ ਨੂੰ ਕਰ ਲਵਾ ਦਿੰਦੇ, ਲਵਾ ਦਿੰਦੇ, ਆ ਜਾਓ।
ਜਾ ਬਾਗ ਜਾਤੀ ਗੱਲ ਬਾਦੇ ਖੜਾ ਹੋ।
ਆਪਣਾ ਬਜ਼ੁਰਗਾਂ ਮੰਜਾ ਕਿੰਨੇ ਦਾ ਬਣਿਆ ਸੀ? ਆਹ
ਕੀ ਗੱਲ ਆ?
ਬਣਵਾਉਣੇ ਆ ਦੋ ਹਸਪਤਾਲ ਵਾਸਤੇ, ਉੱਥੇ ਸਾਡੇ ਗਾਹਕ ਬਹੁਤ ਪੈਂਦਾ ਮਰੀਜ਼। ਮੰਜਾ ਸਖਤ ਲੱਗਿਆ ਮੈਨੂੰ ਪਰ
ਡਾਕਟਰ ਤੂੰ ਪਸ਼ੂਆਂ ਦਾ, ਤੈਨੂੰ ਗਾਹ ਕਾਹਦੇ ਪੈਂਦੇ ਆ?
ਹਾਂਜੀ ਹਾਂ, ਇਹ ਠੀਕ ਆ ਉਸਤਾਦ ਜੀ।
ਲੈ ਸਾਡੇ ਹਸਪਤਾਲ 'ਚ ਦੂਰੋਂ ਦੂਰੋਂ।
ਉਹ ਡੀਕ ਤੇ ਬੈਠੇ ਹੁੰਦੇ ਆ ਨਾ ਗਾਹਕ
ਹਾਂ ਜੀ, ਕਿਤੇ ਪਰਚੀ ਕੱਟ ਕੇ
ਪਰਚੀ।
ਆਹ ਭੈਣ ਦੀ ਫੁੱਦੀ ਬੰਦ ਕਰ। ਕਿਹੜਾ ਤੁਹਾਡਾ ਹਸਪਤਾਲ ਹੈ?
ਵਾਹ, ਕਦੇ ਜਿਹੜਾ ਸਰਕਾਰੂ ਸੈਂਟਰ ਹੁੰਦਾ ਸਾਨੂੰ ਮਿਲਿਆ ਹੋਇਆ ਬਾਜੀ ਬਾ।
ਫਿਰਦੇ ਪਿੰਡਾਂ 'ਚ ਭੌਂਕਦੇ। ਆ ਕਿਉਂ ਯਾਰ ਗੱਪ ਮਾਰੀ ਇਹਨੇ ਲਾਉਂਦੇ ਤੁਸੀਂ ਨਹੁੰ ਫਿਰਦੇ ਹੋ। ਭੈਣ ਦੀ ਫੁੱਦੀ ਹਸਪਤਾਲ ਹੈ
ਉਸਤਾਦ ਜੀ
ਹੋ
ਤੁਹਾਡਾ।
ਆਪਣੀ ਦਵਾਈ ਭੇਜਤੀ ਸੀ।
ਹਾਂ, ਉਹ ਤਾਂ ਰੇਲ ਗੱਡੀ ਪੂਨਾ ਟੱਪ ਗਈ।
ਪੂਨਾ ਟੱਪ ਗਈ ਜੀ।
ਹਾਂ, ਦੋ ਡੱਬੇ ਭਰਤੇ ਕਿਹੜਾ ਬਹੁਤਾ।
ਅੱਛਾ ਅੱਛਾ ਬੋ
ਦੋ ਬਹੁਤ ਆ ਜੀ ਕੇਰਾਂ।
ਦੂਜੀ ਰੇਲ ਗੱਡੀ ਉਹਨੂੰ ਕਹਿ ਦੀ ਆਪਣੇ ਪਾਪਲੇ ਨੂੰ ਲੈ ਜੂ ਮੰਗਰੀ।
ਹੂੰ
ਠੀਕ ਆ ਜੀ, ਉਹ
ਹਾਂ,
ਅੱਛਾ
ਸੁਬਾਹ ਤੋਰ ਦਾਂਗੇ ਜੀ।
ਕਈ ਵਾਰੀ ਕੋਈ ਬਾਹਰ ਅੰਦਰ ਘੁੰਮਣ ਜਾਣਾ ਹੋਵੇ, ਆਪਣੀ ਰੇਲ ਗੱਡੀ ਆਪਦੀ ਘਰ ਦੀ ਆ, ਦਵਾਈਆਂ ਭੇਜ ਦਿੰਦੇ ਬਾਹਰ।
ਅੱਛਾ। ਬਲਦ ਰੇੜਾ।
ਨਹੀਂ ਨਹੀਂ, ਰੇਲ ਗੱਡੀ ਬਾਹਰ ਦਵਾਈਆਂ ਭੇਜਦੇ ਹੁੰਦੇ ਆ।
ਹੂੰ ਅੱਛਾ।
ਕੱਪੜਾ ਮਾਰਨ ਵਾਲਾ ਬੰਦਾ ਸਾਡੇ ਕੋਲ ਘੱਟ ਨਾਲ ਤਾਂ ਕੱਪੜਾ ਮਾਰ ਛੱਡਣ ਵਾਲੇ ਗੇੜਾ ਕੱਢੇ।
ਮੈਂ ਕਹਦਾ ਕੱਪੜਾ ਮਾਰਾ ਸਾਲਾ ਕੱਪੜੇ ਦਾ
ਵੀ ਦਵਾਈ ਬੂਟੀ ਤੇ, ਦਵਾਈ ਬੂਟੀ ਤੇ,
ਦਵਾਈ ਬੂਟੀ ਤੇ
ਦਵਾਈ ਬੂਟੀ ਤੇ ਕਿਹੜੀਆਂ ਤੁਸੀਂ
ਦਵਾਈ ਬੂਟੀ
ਨਹੀਂ, ਤੇਰਾ ਹੱਕ ਨਹੀਂ ਰੱਖਦੇ, ਇਹ ਗੱਲ ਨਹੀਂ ਹੈ, ਜਾਇਆ ਹੀ ਕੱਢਿਆ।
ਦਵਾਈਆਂ ਬਣਾਉਣੇ ਹੋ? ਅੱਛਾ। ਸਾਲਾ ਰੇਲ ਗੱਡੀ ਹੈ, ਕਿਹੜੀ ਤੁਹਾਡੇ ਕੋਲ ਰੇਲ ਗੱਡੀ ਹੈ?
ਪਰ ਘਰੇ ਘਰੇ ਨਹੀਂ ਸਰਦਾ ਹੋਣਾ ਨਾ।
ਨਾਲੇ ਪੈਸੇ ਬਣ ਜਾਣਗੇ।
ਤੇ ਸਰਦਾ ਹੀ ਨਹੀਂ ਘਰੇ।
ਆਹ ਠੀਕ ਆ ਗੱਲ,
ਹਾਂ,
ਨਾ ਬਾਗਜੂ ਜੀ ਪਹਿਲਾਂ ਤਾਂ ਬੈਠਾ।
ਤਾਂ ਹੀ ਫਿਰ ਕੋਠੀ ਚ ਪਿਆ ਅੰਦਰ ਹੈ।
ਕੀ ਕੋਠੀ 'ਚ ਪਤਾ ਮੈਂ ਇਸ ਦਾ ਮਾਰਾ ਮੈਂ ਪਿਆ ਕਿ ਕੋਠੀ ਹੈ ਨਹੀਂ, ਕੋਈ ਝੁੰਬੀਆਂ 'ਚ ਬੈਠੇ ਸੀ।
ਨਹੀਂ, ਉਹ ਗੱਲ ਗੱਲ ਕਰਦੇ ਹਾਂ ਵੀ ਜਵਾਕਾਂ ਮੈਨੂੰ ਮਾਨਤਾਨ ਪੂਰਾ ਤੇਰਾ, ਉਹੀ ਗੱਲ ਕਰਦੇ ਹਾਂ।
ਤੂੰ ਗੱਲ ਕਿਹੜੀ ਕਰਦਾ? ਤੂੰ ਗੱਲ ਕਰਦੇ ਆ ਤੇ ਹੈਗਾ ਹੀ ਹੈ ਉਹੀ। ਤੁਸੀਂ ਯਾਰ ਕੰਮ ਕਰੋ ਜਿਹੜਾ ਆ।
ਜੇ ਡਾਕਟਰ ਸਾਹਿਬ ਨੂੰ ਪੁੱਛੋ ਛੋਟੇ ਨੂੰ, ਇਹਦੇ ਕੋਲ ਕੀ ਕਹਿੰਦੇ ਸੀ?
ਮੈਂ ਕੀ ਪੁੱਛਾਂ ਇਹਨੂੰ?
ਮੈਂ ਤਾਂ ਰੂੰ ਵੀ ਮੰਗਾਉਣੀ ਆ ਜੀ ਹਜੇ ਤਾਂ।
ਹਾਂ, ਉਹ ਪੂੰਝਣੀ ਪਊ
ਹਾਂ ਜੀ,
ਕੀ ਪੁੱਛਣੀ ਪਊ?
ਸੂ ਮਗਰੋਂ।
ਗੋਹੇ ਵਾਲੀ, ਗੋਹੇ ਵਾਲੀ ਕਈ ਵਾਰੀ ਆਏ।
ਤੇ ਤੇ ਪਾਣੀ ਦਾ ਡੱਬਾ ਮਾਰ ਲਓ ਭੈਣ ਦੀ ਫੁੱਦੀ ਰੂਹ ਨੂੰ ਆਪਰੇਸ਼ਨ ਕਰਨਾ ਹੈ।
ਨਹੀਂ ਨਹੀਂ, ਇਨਫੈਕਸ਼ਨ ਹੋ ਜਾਂਦਾ ਨਾ ਇਹ ਬੜੀ ਬਾਜੀ ਬਾ।
ਹਾਂਜੀ
ਓਏ ਪਾਲਿਆ ਓਏ, ਕਿੱਧਰ ਮਰ ਗਿਆ?
ਓ ਓ ਯਾਰ,
ਆ ਥੱਦ ਤਾਂ ਲੈ ਬਿਨਾ ਕੁੜੀ ਤੋਂ ਪ੍ਰਾਹੁਣੇ ਸਾਂਭ ਤਾਂ ਲੈ ਇਹਨਾਂ ਨੂੰ ਹੁਣ।
ਨੀਰੇ ਚ ਹੱਥ ਮਾਰੀ ਨਾ ਹੁਣ।
ਰਿਸ਼ਤੇਦਾਰ ਆ ਆਪਣੇ
ਕਿਹੜੇ ਰਿਸ਼ਤੇਦਾਰ ਦੇ
ਹਾਂਜੀ,
ਕਈ ਗਏ ਨਾ ਪੁਰਾਣੇ।
ਆ?
ਅੱਛਾ ਅੱਛਾ, ਚੱਲ
ਥੋਨੂੰ ਕਹਿੰਦਾ। ਹਾਂ,
ਹਾਂ ਹਾਂ ਬੋਲ।
ਆ ਲੈ ਜਾ ਯਾਰ ਉਹਨਾਂ ਨੂੰ, ਬੜੇ ਗੜ ਕੇ ਚਲਾਤਾ ਮੈਨੂੰ ਇਹਨਾਂ ਨੇ।
ਇਹਨੂੰ ਜਾਂਦਾ ਜੀ ਹੈ ਉਸਤਾਦ ਜੀ,
ਤੂੰ ਰਹਿੰਦਾ ਸੀ ਰਿਸ਼ਤੇ ਬੰਨਿਓ, ਬਣਿਆ ਪਿਆ ਕੰਮ
ਕਰਾ ਦੋ ਜੀ।
ਉਹ ਮੈਂ ਦੇਖ ਲਈ
ਆ ਕਹੀ ਜਾਂਦੇ ਹੈਂ।
ਨਾਲੇ
ਦੇਖ
ਕਿੱਥੋਂ ਦੇਖ ਲਈ ਮੈਚ?
ਰਿਸ਼ਤਾ ਜੀ,
ਦੇਖੋ ਨਾ ਯਾਰ,
ਕੋਈ ਗੱਲ ਬਜ਼ੁਰਗ ਨਾਲ ਗੱਲ ਕਰੀ ਜਾਂਦੇ ਆ।
ਨਾਲੇ ਰਿਸ਼ਤਾ ਕਰਾਉਣ ਨੂੰ ਉਹਦਾ।
ਉਹ ਗੱਲ ਕਰਨ ਨੂੰ ਕੋਈ ਰਿਸ਼ਤੇਦਾਰੀ ਕੱਢੀ ਤੂੰ, ਮੈਂ ਦੇਖੋ ਯਾਰ।
ਓ ਯਾਰ ਤੁਸੀਂ ਮੈਚ ਦੇਖੋ ਜਿਹੜਾ ਕੰਮ ਹੈ।
ਚਾਚਾ ਮੇਰੇ ਗੱਲ ਯਾਦ ਆ ਗਈ ਬਜ਼ੁਰਗਾ, ਇੱਥੇ ਆਪਣੇ ਤੇਰੇ ਉਹ ਰਹਿੰਦੇ ਸੀ ਇੱਕ ਡਰਾਈਵਰ ਕੇ,
ਹਾਂ
ਹਾਂ
ਤੇ ਇੱਕ ਉਹ ਹੁੰਦੇ ਸੀ ਤੇਰਾ ਯਾਰ ਨਾਂ ਭੁੱਲ ਗਿਆ ਮੈਂ, ਪ੍ਰੀਤਮ ਕੇ, ਜਾਣਦਾ?
ਹਾਂ ਹਾਂ,
ਸਾਡੀ ਸਕੀਰੀ ਆ।
ਫਿਰ
ਯੂੰ ਗੱਲ ਕਰਦੇ ਆ, ਮੈਂ ਕਿਹਾ ਜਾਣਕਾਰ ਹੋਣਗੇ।
ਫਿਰ ਜ਼ਕੀਰੀ ਉਹਨਾਂ ਨਾਲ ਸਾ- ਸਾਨੂੰ ਕਾਹਦਾ ਪੁੱਛੀ ਇਹਨਾਂ ਤੂੰ?
ਇਹਦੀ ਭੂਆ ਦੀ ਨੂੰਹ ਆ ਉਹਨਾਂ ਦੀ।
ਹਾਂ, ਉਹ ਉੱਥੇ ਰਿਸ਼ਤੇਦਾਰੀ ਗੂੜੀ ਪੈਂਦੀ ਆ।
ਹਾਂ, ਰਿਸ਼ਤੇਦਾਰੀ ਤਾਂ ਐ ਹੁੱਬ ਕੇ ਦੱਸੀ, ਬੜਾ ਤੂੰ ਕਾਨੋਂ ਕੋ ਲੱਗਿਆ ਨਾ।
ਅੱਛਾ ਹਾਂ, ਸਾਲਾ
ਲੈ ਕਾਨੋ ਕੋ ਸਾਡੀ,
ਹਾਂ
ਸਿੰਘ ਲਾਉਂਦਾ ਫਿਰਦਾ ਤੂੰ ਮੈਸਾਂ ਦੇ, ਕਿੱਡਾ ਦੇ ਤੂੰ ਕੰਮ ਤੋਰਿਆ।
ਕਾਨੋ ਕੋ ਸਾਡੀ ਕੀ ਰੀਸ ਕਰੂ, ਕਾਨ ਕਾਨੋ ਕੋ ਸਾਡੀ ਕੀ ਰੀਸ ਕਰੂ। ਪਰਸੋਂ ਮਾਨਸਾ ਵਾਲੇ ਕਾਨੋ ਕੋ ਦੀਆਂ ਦੋ ਮਈਆਂ ਸਵਾ ਕੇ ਆਇਆ, ਫਿਰ ਕੀ ਬਾਂਹ ਪਾਈ।
ਫਿਰ ਬਹੁਤ ਬਹਾਦਰੀ ਵਾਲਾ ਕੰਮ ਹੈ।
ਬੜਾ ਮਾਨ ਤਾਨ ਕਰੇ ਉਸਤਾਦ ਦਾ।
ਹੂੰ
ਹਾਂ, ਇਹ ਤੋਂ ਪੁੱਛ ਲੈ,
ਇੱਕ ਗੱਡੀ ਦਿੱਤੀ ਉਹਨਾਂ ਨੇ।
ਜੇ ਫੁੱਦੀ ਤੇ ਗੱਡੀ ਇਹਨਾਂ ਨੂੰ।
ਹਾਂ ਇਹ ਤੋਂ ਪੁੱਛ ਲੈ, ਗੱਡੀ ਨਾਲ ਸਮਾਨ ਤੇ ਕਰਿਆ।
ਹੂੰ
ਹਾਂ, ਮਾਰੀ ਜਾਨਾ ਗੱਲਾਂ।
ਲੈ ਡਾਕਟਰ ਸਾਹਿਬ, ਬੈਦ ਸਾਹਿਬ ਦੇਖੋ ਯਾਰ।
ਠੀਕ ਆ।
ਤੇਰੇ ਵਰਗੇ ਨੂੰ ਕਦੇ ਟੂਰਨਾਮੈਂਟ ਤੋਂ ਗੱਡੀ ਨਹੀਂ ਮਿਲੀ ਹੋਣੀ ਖੇਡ ਕੇ।
ਅੱਛਾ, ਡਿੱਗਣਾ ਪਈਆਂ ਤੇ ਲੋਟ ਹੋ ਕੇ ਬਹਿ ਜਾ, ਕਈ ਜਾੜਾ ਕਢਾ ਲੈ ਡਿੱਗ ਕੇ।
ਹਾਂਜੀ, ਸਾਨੂੰ ਡਾਕਟਰੀ ਲੈ ਲੋਟ ਹੋਈ ਆ, ਲੋਟ ਲੋਟ ਨੂੰ ਕੀ ਆ।
ਡਿੱਗ ਪਿਆ ਉਸਤਾਦ ਦਾ।
ਹਾਂ ਹਾਂ,
ਹਾਂ, ਜਿੱਗ ਫੂ ਕਹਿੰਦਾ, ਮੈਂ ਕਿਹਾ ਕੋਈ ਨਹੀਂ।
ਅੱਛਾ
ਹਾਂ,
ਲੈ ਬੈਦ ਸਾਹਿਬ ਦੇਖੋ।
ਓਏ ਯਾਰ ਲੈ ਜਾ ਓਏ ਪਾਲੇ ਇਹਨਾਂ ਨੂੰ।
ਦੇਖੋ ਜੀ,
ਉਹ ਇਹ ਕੀ ਯਾਰ, ਉਹ ਮੈਂ ਆਖਿਆ ਹੋਰ
ਮੇਰੇ ਕਾਹਦੀਆਂ ਥੱਪ ਮਾਰੀ ਜਾਂਦੇ ਤੂੰ?
ਇਹ ਕਹਿੰਦਾ ਖੜਾ ਹੋ ਜਾ।
ਇਹ ਕਹਿੰਦੇ ਦੇਖੋ, ਕਹਿੰਦਾ
ਖੜਾ ਹੋ ਜਾ।
ਮੈਂ ਤਾਂ ਦੇਖੋ ਯਾਰ, ਤੇ ਗੱਲ ਪਹਿਲਾਂ ਉਧਰੋਂ ਕੋਈ ਗੱਲ ਰਾਹ ਪਾ ਦੋ, ਉਦੋਂ ਬਾਅਦ ਸਾਡੇ ਨਾਲ ਬਹਿ ਕੇ ਚਾਹੇ।
ਮੈਂ ਤਾਂ ਦੇਖ ਲਿਆ, ਕੋਈ ਗੱਲ ਤਾਂ ਪੁੱਛ ਲਈਏ। ਉਹ ਤਾਂ ਅਸੀਂ ਸਾਰੀ ਨਿਗਾਹ ਮਾਰ ਲਈ, ਬਜ਼ੁਰਗ ਸਿਆਣਾ ਬੰਦਾ ਘਰ ਦਾ ਜਿੰਦਾ
ਅੱਛਾ
ਸਨ
ਹੁੰਦਾ, ਇਹਦੇ ਨਾਲ ਗੱਲ
ਦੱਸੋ ਜੀ।
ਪੜਤਾਲ ਨਹੀਂ ਪੈਂਦੀ ਇਹ ਗੱਲ
ਪਰ
ਮੇਰੇ ਨਾਲ ਕੀ ਗੱਲ ਕਰਨੀ ਹੈ?
ਸਾਰੀ।
ਨਹੀਂ। ਉਹ ਬਜ਼ੁਰਗੋ ਸਾਰਾ ਨਾ ਸਾਨੂੰ ਚੜਾਉਣਾ ਪੈਂਦਾ ਕਾਪੀ ਤੇ।
ਕੀ ਚੜਾਉਣਾ ਪੈਂਦਾ ਚੜਕਾਰ ਨੂੰ ਚੜਾਉਣ ਨੂੰ?
ਰਜਿਸਟਰ ਤੇ ਹੀ, ਰਜਿਸਟਰ ਤੇ
ਭੈਣ ਦੀ ਫੁੱਦੀ ਚੌਂਕੀਦਾਰ ਹੈ ਤੂੰ।
ਨਹੀਂ ਕੱਪ।
ਯਾ ਯਾਰ ਤੇਰੇ ਕਮਾਲ ਕਰੀ ਜਾਂਦਾ, ਕੋਈ ਸਰਕਾਰੂ ਡਾਕਟਰ ਸਾਡੇ ਕੋਲ ਸੈਂਟਰ ਆਪਦਾ
ਹਾਂ, ਸੈਂਟਰ ਹੈ।
ਅੱਛਾ
ਗੌਰਮੈਂਟ ਨੇ ਸਾਨੂੰ ਸੋਨੇ ਦੀ ਮੈਂ ਸਨਮਾਨਿਤ ਕਰੀ ਸੀ।
ਅੱਛਾ
ਅੱਛਾ, ਜੇ ਫਿਰ ਪਿੰਡਾਂ 'ਚ ਕਿਉਂ ਭੌਂਕਦੇ ਫਿਰਦੇ ਹੋ?
ਲੈ ਕੋਈ ਬਾਹ ਜੀ ਬਾਹ, ਲੋਕਾਂ ਕੋਲੇ ਕੋਈ ਬਾਲਡਾ, ਕਿਸੇ ਕੋਲੇ ਕੋਈ ਬਾਲਡਾ,
ਹੂੰ
ਅੱਛਾ,
ਸਾਡੇ ਕੋਲੇ ਮੈਂ ਬਾਲਡ ਮਿਲਿਆ ਹੋਇਆ ਸਾਨੂੰ।
ਅੱਛਾ, ਮੈਂ ਬਾਲਡ
ਠੀਕ ਹੈ।
ਇਹ ਮਿਲਦਾ ਨਹੀਂ।
ਸਨਮਾਨ ਕਰੇ, ਸਨਮਾਨ।
ਨਹੀਂ ਫਿਰ ਪਿੰਡਾਂ 'ਚ ਕਿਉਂ ਭੌਂਕਦੇ ਫਿਰਦੇ ਹੋ ਐਡੇ ਡਾਕਟਰ ਹੋ
ਉਹ
ਦੁੱਧ ਵੀ ਦਿੰਦੀ ਸੀ ਉਹ?
ਤੁਸੀਂ?
ਨਹੀਂ, ਸੇਵਾ ਸੇਵਾ ਆਪਦੀ ਮਿੱਟੀ ਨਾਲ ਜੁੜੇ, ਆਪਦੇ ਪਿੰਡਾਂ ਨਾਲ
ਸੇਵਾ ਕਰਨੀ ਹੈ, ਸੇਵਾ ਸੀ, ਸੇਵਾ ਕਰਨੀ ਹੈ ਬਸ।
ਹੂੰ,
ਮੈਂ ਵੈਸਾ ਦੁੱਧ ਦਿੰਦੀ ਸੀ ਫਿਰ ਉਹ ਸਿਉਣੇ ਦੀ ਮੈਂ?
ਹੈਂ। ਨਹੀਂ ਲੋਕ ਦੁੱਧ ਦਿੰਦੇ, ਦੁੱਧ ਮੈਂ ਦੁੱਧ ਵਾਲੀਆਂ ਦਾ ਭਾਵੇਂ ਪੰਜਾਹ ਲੈ ਲੈ ਉਹਦੇ ਬੱਚੇ ਲੈ ਕੇ ਦੁੱਧ ਦਿੰਦੀ ਸੀ।
ਅੱਛਾ, ਉਹ ਸੀ
ਬਣਾਈ ਹੋਈ
ਉਹ ਕਿਵੇਂ
ਬੁੱਤ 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 ਵਾਲੀ ਗੱਲ ਵੀ।
ਸੀ ਸਿਆਣੇ ਦੀ, ਸਿਆਣੇ ਦੀ ਬਣਾਈ ਆ ਮੈਂ।
ਸੋਨੇ ਦੀ ਮੈਂ ਉਹ ਘਰੇ ਰੱਖੀ ਪਈ ਆ, ਅਰਬਾਂ ਰੁਪਈਏ ਚ ਵੀ ਨਹੀਂ ਉਹ ਤਾਂ ਮਿਲਦੀ।
ਫੋਟੋ ਬਣੀ ਸੀ ਓਏ।
ਅੱਛਾ,
ਦੋ ਕੁਆਂਟਲ ਉਸਤਾਦ ਜੀ ਉਹ।
ਸੋਨਾ ਮੌਜ ਨਾਲ ਵੱਧ ਭਾਵੇਂ ਦੀ ਹੋਵੇ
ਹਾਂ,
ਫਿਰ ਤਾਂ ਸਿਕਿਉਰਿਟੀ ਰੱਖੀ ਉਹ ਤੇ।
ਕੋਈ। ਸਿਕਿਉਰਿਟੀ ਪੰਜ ਬੰਦੇ ਮਿਲੇ ਹੋਏ ਸਾਨੂੰ, ਸਿਕਿਉਰਿਟੀ ਦੇ ਮਰੀ ਜਨ।
ਅੱਛਾ, ਪੰਜ ਬੰਦੇ ਮਿਲੇ ਹੋਏ ਆ।
ਗੌਰਮੈਂਟ ਨੇ ਦਿੱਤੇ ਆ।
ਤੁਹਾਡੀ ਭੈਣ ਦਾ ਫੁੱਦਾ ਮਿਲਿਆ ਤੁਹਾਡੀ ਦਾ ਯਾਰ।
ਮਾਰੀ ਜਾਂਦਾ।
ਤੁਸੀਂ ਜਿਹੜਾ ਟੈਂਕਾ ਲਾਉਣਾ ਨਾ ਕੋਈ ਮੈਂ ਤੇ ਲਾਓ, ਤੁਸੀਂ ਚੱਕੋ ਝੋਲੀ ਡੰਡਾ ਦਾ ਘਰ ਨੂੰ ਜਾਓ।
ਲਾਓ ਲਾਓ ਗੁਰੂ ਜੀ ਟਾਂਕਾ।
ਮੈਂ ਤੈਨੂੰ ਦੱਸਦਾ, ਤੈਨੂੰ ਆਇਆ ਵੀ ਖੁੱਲਣੀਆਂ ਤੇ ਚੜੇ ਬੈਠੇ ਤਾਂ ਅਸੀਂ ਆਪ ਦੇ ਮਤਲਬ ਵੀ ਮਾਨ ਨਹੀਂ ਕਰਦੇ, ਜੁੜੇ ਹੋਏ ਆਪਦੀ ਮਿੱਟੀ ਨਾਲ।
ਹਾਂ ਹਾਂ, ਅੱਛਾ, ਠੀਕ ਹੈ।
ਹੂੰ
ਮੈਂ ਤੈਨੂੰ ਦੱਸਾਂ ਗੱਲ ਨਹੀਂ, ਤੇਰੇ ਵਰਗੇ ਦਾ ਪੰਜ ਚਾਰ ਸਾਡੇ ਗੱਡੀਆਂ 'ਚ ਕੱਪੜਾ ਮਾਰੀ ਜਾਂਦੇ ਆ,
ਹੂੰ,
ਕੀ ਗੱਡੀਆਂ 'ਚ ਕੱਪੜੇ ਮਾਰਦਾ ਮੇਰੇ ਪਿਓ ਨੂੰ ਕਹੀ ਜਾਂਦਾ ਬੈ।
ਹੋਰ ਆਪਾਂ ਦੀ ਫੁੱਦੀ ਮਾਰ ਕਿਹੜੀਆਂ ਤੇਰੇ ਕੋਲੇ ਗੱਡੀਆਂ?
ਮਾਰੀ ਜਾਂਦਾ,
ਸਾਈਕਲ ਤੁਹਾਡੇ ਕੋਲੇ ਸਾਲਾ ਗੱਡੀਆਂ ਦਾ।
ਮਾਰੀ ਜਾਂਦਾ ਗੱਲਾਂ।
ਮਾਰੀ ਇਹਨਾਂ ਗੱਲਾਂ।
ਐਂ ਕਰ, ਦੇਖੋ ਜੀ ਤੁਸੀਂ, ਮੈਂ ਮੈਂ ਦੇਖੋ।
ਆਪਣਾ ਕੀ ਨਾਂ ਦੱਸਿਆ ਸੀ, ਮੈਂ ਭੁੱਲ ਗਿਆ ਨਾ,
ਕਿਉਂ ਤੂੰ ਵੋਟ ਬਣਾਉਣੀ ਹੈ ਕਿ ਮੇਰੀ?
ਕੀ ਨਾਂ ਸੀ?
ਇੱਕ ਤਾਂ ਪਾਲਾ ਤੇ ਇੱਕ
ਬੰਤ ਜੀ, ਬੰਤ।
ਬੰਤ।
ਬੰਤਾ।
ਅੱਛਾ ਬੰਤ, ਬੰਤ ਸਿੰਘ ਹੈ।
ਹੂੰ,
ਹਾਂ, ਬੰਤ ਸਿੰਘ।
ਇਹ ਮਗਰ ਪਾਉਣੀ ਆ ਜੀ।
ਇਧਰੋਂ ਬਾਲਟੀ। ਅੱਛਾ ਬੰਤ ਸਿੰਘ।
ਹਾਂਜੀ, ਇਹ ਗੁਰੂ ਜੀ ਮਗਰ ਪਾਉਣੀ ਇਹਨਾਂ ਦੇ।
ਹਾਂ।
ਨਹੀਂ
ਕੀ ਮਗਰ, ਕਿਹਦੇ ਮਗਰ
ਹਾਂ,
ਨਹੀਂ ਨਹੀਂ, ਮੈਂ ਮਗਰ
ਪਾਉਣੀ ਹੈ?
ਮੈਂ ਮਗਰ ਜੀ, ਮੈਂ ਮਗਰ।
ਸਾਲਾ ਮਗਰ ਦਾ।
ਇਹ ਐਂ ਕਰਦੇ ਆ, ਕੁਛ ਨਹੀਂ ਹੋਰ
ਹਾਂਜੀ,
ਹੂੰ,
ਆਪਾਂ ਕਰਨਾ। ਇਧਰੋਂ ਬਾਲਟੀ ਜੀ ਡਬੋ ਦੇ, ਮਾੜਾ ਖਿੱਚ ਕੇ ਦੇਖ, ਮੂੰਹ ਮੂੰਹ ਨਾਲ ਖਿੱਚੋ, ਦੇਖੋ ਨਹੀਂ ਜਾ।
ਲਓ ਗੁਰੂ ਜੀ।
ਮੈਂ ਕਾਹਦਾ ਖਿੱਚਾਂ?
ਪਾਣੀ ਪਾਣੀ ਪੀ ਲੋ।
ਕਿਉਂ ਫਿਰ ਮੈਂ ਕਿਉਂ ਖਿੱਚਾਂ?
ਐ ਕਰੋ ਗੁਰੂ ਜੀ,
ਨਹੀਂ ਇਹ ਕਾਹਦਾ ਖਿੱਚਣ ਜੀ?
ਸਾਲਾ ਪੀਲੋ ਦਾ।
ਲੇਬਲ ਨੇ
ਐ ਕਰੋ ਗੁਰੂ ਜੀ, ਤੁਸੀਂ ਮਗਰ ਲਾ ਕੇ ਰੱਖੋ, ਮੈਂ ਸਿੰਜ ਨਾਲ ਹਵਾ ਮਾਰਦਾ।
ਮੇਰੇ ਕਿੱਧਰ ਮਗਰ ਲਈ ਨਾ ਆਦੇ ਮਗਰ ਲੈ ਲੱਗ
ਨਹੀਂ ਆਏ ਨਹੀਂ ਕਹਿੰਦਾ, ਮੰਜੇ ਤੋਂ ਹੇਠਾਂ ਵੀ ਥੱਲੇ ਧਰਤੀ ਤੇ ਮਗਰ ਲਾ।
ਅੱਛਾ ਅੱਛਾ, ਠੀਕ ਆ।
ਥੱਲੇ ਧਰਤੀ ਤੋਂ ਹੇਠਾਂ।
ਇਹ ਚ ਹਵਾ ਜੀ, ਹਵਾ
ਹਵਾ ਹੈਗੀ
ਹੂੰ,
ਹਵਾ ਹੈਗੀ ਆ ਜੀ, ਹੈਗੀ ਆ ਜੀ।
ਹੋਰ ਟੱਕ ਗਾ
ਚੱਲਦਾ ਹੀ ਨਹੀਂ ਜੀ।
ਕੀ ਤੱਕ?
ਵੀ ਪਾਣੀ ਟੱਕ
ਹੂੰ,
ਤੇਰਾ ਜੀ ਕਰਦਾ ਦੇਖ ਲਾ।
ਹੈਂ
ਨਾ ਨਾ, ਮੇਰਾ ਨਹੀਂ ਜੀ ਕਰਦਾ।
ਕਾਸ ਨੂੰ ਜੀ ਕਰਦਾ ਹੈ?
ਹਾਂ
ਪੈਪ ਮੈਂ ਕਿਹਾ ਫੜ ਲੈ, ਆਏਂ ਗੱਲ ਕਰਦਾ। ਕਦੇ ਟੂਟੀ ਚੋਂ ਪਾਣੀ ਡੁੱਲਦਾ ਦੇਖਿਆ?
ਹਾਂ ਦੇਖਿਆ।
ਹੱਥ ਨਾਲ ਤਾਂ ਨਹੀਂ ਛੱਡੀ ਹੋਣੀ ਕਦੇ।
ਤੇ ਹੱਥ ਨਾਲ ਰੋਜ਼ ਹੀ ਛੱਡਦੇ, ਕੀ ਹੱਥ ਨਾਲ ਨਹੀਂ ਛੱਡੀ
ਅੱਛਾ ਨਹੀਂ ਉਹ
ਲਓ ਗੁਰੂ ਜੀ, ਤੇਲ ਲਾ ਲਓ ਮੜਾ ਜਿਹਾ ਮੰਗਰਾ।
ਹੋਣੀ। ਹਾਂ ਬੈ ਸਾਹਿਬ ਯਾਰ ਤੁਸੀਂ ਉਹ ਦੇਖੋ, ਮੈਂ ਮੈਂ
ਨਹੀਂ ਉਹ ਤਾਂ ਹੱਥ ਪਾਟੇ ਪਏ ਆ ਨਾ
ਨਹੀਂ ਕੇਰਾ ਤੁਸੀਂ ਕਰਿਆ ਉਧਰ ਜਿਹੜਾ ਵਿਹਾਰ ਕਰਨਾ ਉਧਰ।
ਠੰਡੇ ਤੇ ਲਾਉਣਾ ਬਾਈ ਤੇਲ ਮਾੜਾ
ਮੈਂ ਕਦੀ ਖਾਤਰ ਤੇਲ ਲਾਉਣਾ ਹੈ?
ਪਹਿਲੀ ਕਾਹਦਾ ਤੇਲ ਲਾਈ ਜਾਣਾ ਯਾਰ।
ਕਾ ਮੈਂ ਕਦੀ ਖਾਤਰ ਲਾਉਣਾ ਹੈ?
ਹੱਥ ਪਾਟੇ ਪਏ, ਉਹ ਗੱਲ ਕਰਨਾ। ਰੁੱਖੀ ਹਵਾ ਚੱਲਦੀ ਆ, ਪੱਛੋਂ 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 ਮਾਰਿਆ ਮੁੱਛਾਂ ਤੇ ਲਾ ਕੇ ਰੱਖਿਆ ਕਰ, ਸੋਹਣਾ ਸੋਹਣਾ ਹੀ ਬੜਾ ਲੱਗਦਾ।
ਚੱਲਦੀ ਆ ਹਵਾ। ਓਏ
ਮੈਂ ਯਾਰ ਬੈ ਯਾਰ ਉਹੀ ਖੜਾ ਹੋ ਯਾਰ।
ਖੜਾ ਕਰ ਪਾਲੇ ਨੂੰ ਇੱਥੋਂ, ਖੜਾ ਹੋ, ਚਲੋ ਖੜਾ
ਮੈਂ ਤਾਂ ਅਸੀਂ
ਲਓ ਗੁਰੂ ਜੀ,
ਹੋ ਇੱਥੋਂ, ਚਲੋ ਇੱਧਰ ਚੱਲ, ਮੈਂ ਇਸ ਕੋਲੇ
ਅਸੀਂ
ਥਰਮਾਮੀਟਰ ਲਾਇਆ ਜੀ,
ਚੰਦ ਕੱਢੀ ਜਾਂਦੇ
ਅਸੀਂ ਖੱਜ ਪੀਤਾ ਤਾਂ ਇਕੱਠਾ ਕਰ ਲਾਂ ਯਾਰ।
ਚੱਲ ਚੱਲ
ਨਾ, ਮੈਂ ਆਪੇ ਕਰ ਦੂੰ ਜੀ, ਜਾਓ
ਕਰ ਲਾ ਫੀਤਾ ਇਕੱਠਾ,
ਇੱਕ ਮਿੰਟ ਜੀ,
ਤੁਸੀਂ। ਉਹ ਮੈਂ ਦੇਖੋ ਪਹਿਲਾਂ, ਉਦੋਂ ਬਾਅਦ ਸਾਡੇ ਕੋਲ ਬਹਿ ਕੇ ਜੇ ਗੱਲਾਂ ਕਰੀ, ਮੈਂ ਇਕੱਠਾ ਕਰ ਲੂ
ਕੁੱਤੇ ਵਾਂਗੂ ਭੌਂਕੀ ਜਾਂਦੇ ਹੋ।
ਉਹ ਕੋਈ ਨਹੀਂ ਕਰ
ਲਿਆ।
ਥਰਮਾਮੀਟਰ ਨਹੀਂ ਲਾਉਣਾ ਜੀ?
ਹੈ। ਹਾਂ ਲਾਵਾਂਗੇ ਉਧਰ।
ਚਲੋ।
ਇਹ ਕੰਜਰ ਦਾ ਪਿੱਤਲ ਵਾਲਾ ਘਰੋਂ ਚੱਕ ਲਿਆ ਓਏ।
ਹਾਂਜੀ
ਉਹ ਇਹ ਤੋਂ ਕੀ ਕਰਾਉਣਾ, ਇਹ ਦੱਬ ਲੈਣਗੇ।
ਕੀ ਦੱਬ ਲੈਣਗੇ? ਦੱਬਣ ਨੂੰ ਭੈਣ ਦੀ ਛਾਉਣੇ ਦਾ ਇਹ।
ਹਾਂਜੀ।
ਜੀ ਕਰ
ਐ
ਕਣਕ ਦਾ ਜੀ।
ਜੀ ਕਰਦਾ ਤਾਂ ਰੱਖ ਰੱਖ ਲਈ ਵੀ ਨਾਲ
ਕਾਸ ਨੂੰ ਜੀ ਕਰਦਾ ਹੈ?
ਖੁਰਕ ਖੁਰਕ ਸਿੰਗਾਂ ਚ ਕਰਨ ਨੂੰ,
ਅਸੀਂ ਕੀ ਕਰਾਉਣਾ ਹੈ?
ਰੱਖ ਲਓ ਜੇ ਰੱਖਣਾ।
ਅਸੀਂ ਕੀ ਕਰਨਾ ਇਹ?
ਖੁਰਕ ਕਰਨ ਨੂੰ ਰੱਖ ਲਓ ਜੀ।
ਸਿੰਘਾਂ ਚ ਖੁਰਕ
ਨਾ ਸਾਨੂੰ ਤਾਂ ਲੋੜ ਦੀ, ਤੁਸੀਂ ਆਪਦੇ ਕਰ ਲਿਆ ਕਰੋ।
ਅੱਛਾ, ਸਿੰਗਾਂ 'ਚ ਖੁਰਕਾਏ ਹੁੰਦੀ ਹੈ।
ਆ, ਇਹ ਆਏ ਨਹੀਂ ਸਿੰਘ ਹੁੰਦੇ,
ਆ ਗੋਲ
ਹੂੰ ਤੁਸੀਂ ਮੰਗਰ ਕਰ ਲਿਆ ਕਰੋ ਉਹਦੇ ਨਾਲ, ਕੋਈ ਨਹੀਂ।
ਆਏ ਆਏ ਬਸ ਆਏ।
ਚਲੋ ਜਾਓ
ਤੇਰਾ ਪਾਪਾ ਕਹਿੰਦਾ।
ਹੂੰ ਉਹ ਤਾਂ ਉਹ ਕਹਿੰਦਾ ਆਪਦੇ।
ਆਪਦੇ ਆਪਦੇ।
ਅੱਛਾ
ਹਾਂ
ਆ ਜਾਓ, ਆ ਜਾਓ ਗੁਰੂ ਜੀ, ਬੋਝ ਕੇ ਉਤਰਿਓ।
ਹਾਂ ਹਾਂ।
ਚਲੋ ਜੀ।
ਕਿਵੇਂ ਬਾਲ ਝੜ ਗਏ ਓਏ
ਪਿੰਜਣੀ ਦੇਖੋ ਡਾਕਟਰ,
ਓਏ ਯਾਰ ਤੂੰ,
ਜਾਨੇ।
ਕੱਟ ਦੇਖੋ ਜੀ ਡਾਕਟਰ ਸਾਹਿਬ ਤੁਹਾਡੇ ਪੈਂਦਾ ਹਨਾ
ਇਹ ਲੈ ਬਾਜੀ ਵਾ ਖੜਿਆਰੀ ਰਿਹਾ ਮੈਂ।
ਓਏ ਮੈਨੂੰ ਲੱਗਦਾ ਓਏ ਪਾਲਿਆ,
ਕਬੱਡੀ ਦਾ।
ਹਾਂ
ਅੱਛਾ
ਇਹ ਆਪ ਤਾਂ ਕੁੱਟ ਖਾਣਗੇ, ਮੱਲਾ ਤੈਨੂੰ ਵੀ ਕਟਵਾਉਣਗੇ। ਓਏ ਕੀ ਕਰੀ ਜਾਂਦਾ ਓਏ?
ਸਹੀ ਹੈ ਜੀ।
ਬਿਲਕੁਲ ਬਿਲਕੁਲ ਵੀ
ਕੀ ਸਹੀ ਹੈ?
ਲੇਵਲ ਵੀ ਕਿੰਨਾ ਖਾਂਦੀ ਹੈ ਮੈਂ
ਲੇਬਲ
ਅੱਛਾ, ਲੇਬਰ ਦੱਸਦੀ ਹੈ।
ਹੂੰ
ਨੀਵੀਂ ਹੋ ਕੇ।
ਇਹ ਨਾ ਜੀ, ਜਿਵੇਂ ਇੱਧਰ ਦੱਖਣ, ਇੱਧਰ ਪੱਛਮ, ਇੱਧਰ ਪੂਰਬ, ਇੱਧਰ ਆਏ।
ਹੂੰ ਓਏ ਉਹਦੀ ਅੱਖ 'ਚ ਮਾਰੇਗਾ ਓਏ।
ਅੱਖ ਚ ਨਾ ਮਾਰੀ ਯਾਰ।
ਨਹੀਂ ਇਹ ਉਹ ਸਾਰੀਆਂ ਚੀਜ਼ਾਂ ਦੱਸਦੀ, ਜਿਵੇਂ ਹੁਣ ਆਪਾਂ ਇੱਥੇ ਧਰਤੀ ਨਾ ਐ ਨਾ ਐ ਧਰ ਕੇ, ਜਿਵੇਂ ਐ ਧਰ ਲਈ ਨਾ।
ਅੱਛਾ ਅੱਛਾ,
ਅੱਛਾ
ਉੱਤੇ ਤੁਸੀਂ ਬਹਿ ਗਏ, ਐ ਕਰੋ।
ਕੌਣ ਬਹਿ ਗਿਆ ਉੱਤੇ?
ਹਾਂ ਗੁਰੂ ਜੀ, ਐ
ਹਾਂ ਬਿਲਕੁਲ ਸਹੀ, ਬਿਲਕੁਲ।
ਕੀ ਐ ਕਰੋ।
ਐਂ ਕਰਦਾ ਉਹਨਾਂ ਤੂੰ ਉੱਤੇ ਬਹਿ ਕੇ?
ਨਹੀਂ ਇੱਕ ਇਹਦੇ ਕਹੇ
ਹੱਥ 'ਚ ਰੱਖੋ ਜੀ।
ਓਏ ਕੰਜਰ,
ਐ
ਅੱਛਾ
ਇਹ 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 ਕਹਿੰਦਾ ਮੈਂ ਕਰਦਾ ਉੱਤੇ ਬਹਿ ਕੇ ਦੇ।
ਹੱਥ ਚ ਐ ਐ
ਅੱਛਾ,
ਹਾਂ, ਐਕਸਰਸਾਈਜ਼ ਕਰਦਾ ਉੱਤੇ ਬਹਿ ਕੇ ਦੇ।
ਇਹ ਸੋਨੂੰ ਦੇਖ ਕੇ ਜਾਣਾ ਸੀ ਗੁਰੂ ਨੇ ਮੇਰੇ ਨੇ।
ਨਾ ਅਸੀਂ ਤਾਂ ਕੀ
ਹੁਣ ਨਾ ਦਿਓ
ਮੈਂ ਕੀ
ਕਰਨਾ
ਗੁਰੂ ਜੀ,
ਕਰਾਉਣਾ ਹੈ?
ਆਦਾ ਕਿਹਦੇ
ਦਿੰਦੇ ਹੀ ਨਹੀਂ ਫਿਰ ਦਿੰਦੇ
ਦਿਓ ਨੀ ਗੁਰੂ ਜੀ,
ਨਾ ਨਾ, ਇਹ ਤੇਰਾ ਬੰਦਾ ਵਰਤਦਾ, ਅਸੀਂ
ਜੀ ਪਾਲਾ ਉਹਦਾ।
ਨਹੀਂ ਗੁਰੂ ਜੀ।
ਕੀ ਕਰਾਉਣਾ ਹੈ?
ਲੋੜ ਹੀ ਨਹੀਂ।
ਨਾ ਨਾ, ਇੱਥੇ ਬੰਦਾ ਕਾਹਦੇ ਵਿਚਾਰ ਦੱਸੀ ਜਾਂਦਾ ਆਪ ਹੀ।
ਇੱਕ ਇਹਦਾ ਹੋਰ ਵੀ ਫਾਇਦਾ,
ਹੂੰ
ਅੱਛਾ ਜੀ।
ਜੇ ਕਿਤੇ ਐਕਸਰਸਾਈਜ਼ ਕਰ ਲੈ ਤੂੰ ਇਹ ਨਾਲ।
ਹੂੰ
ਕਿਉਂ ਮੈਂ ਕਾਹਦੀ ਖਾਤਰ ਕਰ ਲਾ?
ਨਹੀਂ ਨਹੀਂ ਇਹ ਪਾਲੇ ਨਾਲ ਗੱਲ ਕਰ ਰਹੇ ਹਾਂ ਵੀ
ਹਾਂ, ਖੁਰਕਾ ਹਟ।
ਹੂੰ
ਮੈਂ ਕਹਿੰਦਾ ਮੇਰੇ ਨਾਲ ਕਾਹਦੀ ਗੱਲ ਕਰਦਾ ਯਾਰ।
ਹਾਂਜੀ,
ਇਹਨਾਂ ਨੂੰ ਦੱਸਦਾ, ਮੈਂ ਕਿਹਾ ਚੱਲ ਨਾ ਰੱਖੋ।
ਵਾਹ ਯਾਰ, ਆਪਦੀ ਉੱਥੀ ਧਰ ਲੋ।
ਨਾ ਨਾ ਗੁਰੂ ਜੀ, ਨਾ
ਓਏ ਪਾਲਿਆ,
ਚੱਲ
ਇਹ ਨਾ ਗੁਰੂ ਜੀ, ਨਾ ਗੁਰੂ ਜੀ,
ਇਹ ਐ ਨਹੀਂ ਜਾਂਦੇ, ਖੜ ਜਾ।
ਲੈ।
ਆ ਜਾਓ ਗੁਰੂ ਜੀ, ਆ ਜਾਓ ਆਪਾਂ,
ਕੋਈ ਨਾ,
ਨਹੀਂ, ਖੜ ਜਾ, ਮੈਂ ਲਵਾਉਣਾ ਤੈਨੂੰ
ਚਲੋ ਚਲੋ,
ਆ ਜਾਓ ਜੀ,
ਟਾਂਕੇ।
ਇੱਥੇ ਚੰਗਾ ਫਿਰ।
ਆ ਜਾਓ ਜੀ।
ਨਹੀਂ ਨਹੀਂ, ਖੜ ਜਾ।
ਚੰਗਾ ਜੀ,
ਉਹ ਟਾਂਕੇ ਲਾਉਣਗੇ, ਟਾਂਕ ਟਾਂਕੇ ਲਾਉਂਦੇ ਨਹੀਂ ਜੀ।
ਨਹੀਂ ਨਹੀਂ, ਮੈਂ ਲਵਾਉਣਾ, ਖੜ ਜਾ।
ਆ ਜਾਓ,
ਤੁਹਾਡੀ ਮੈਂ ਕਢਾ ਲਾਂ ਭੈਣ ਨੂੰ ਤੁਹਾਡੀ ਨੂੰ।
ਹੈ ਬੈ ਸਾਹਿਬ।
ਆ ਜਾਓ
ਜਾਣੇ ਆ।
ਨਹੀਂ ਬੈ, ਉਹ ਮੈਂ ਤਾਂ ਠੀਕ ਕਰ ਦਿਓ।
ਗੁਰੂ ਜੀ, ਆ ਜਾਓ ਗੁਰੂ ਜੀ, ਆ ਜਾਓ ਗੁਰੂ ਜੀ, ਆ ਜਾਓ ਜੀ।
ਆਪਣਾ ਸਮਾਨ ਚੱਕ, ਸਮ- ਸਮਾਨ ਚੱਕ ਲਿਆ।
ਨਹੀਂ, ਮੈਂ ਤਾਂ ਠੀਕ ਕਰਕੇ ਜਾਊ ਜੀ।
ਆਉਨੇ ਆ, ਪਿਸ਼ਾਬ ਕਰਿਆ ਜੀ।
ਪਿਸ਼ਾਬ ਕਰ ਲਈਏ ਜੀ, ਪਿਸ਼ਾਬ ਕਰ ਲਈ।
ਇੱਧਰ ਕਿੱਧਰ ਜਾ ਬੁੜੀਆਂ ਯਾਰ ਅੰਦਰ, ਇੱਧਰ ਬੁੜੀਆਂ
ਭੱਜ ਗੁਰੂ ਜੀ, ਭੱਜ ਲੋ ਗੁਰੂ ਜੀ, ਟੰਬੇ ਪੈਣਗੇ, ਟੰਬੇ ਪੈਣਗੇ ਜੀ।
ਖੜ ਜਾ ਯਾਰ, ਇੱਧਰ ਕਰਿਆ ਆਉਨੇ ਆ,
ਇਹ ਤਾਂ ਹੋ ਜਾਂਦੇ ਯਾਰ।
ਪਿਸ਼ਾਬ ਕਰਕੇ ਆਉਨੇ ਆ।
ਨਹੀਂ ਆ ਮੈਂ ਤਾਂ ਦੇਖ ਲਿਓ ਜੀ, ਆ ਖੜੀ ਹੈ ਮੈਂ ਤਾਂ
ਮੈਂ ਦੇਖਾਂਗੇ। ਬਿਲਕੁਲ ਬਿਲਕੁਲ,
ਰਾਵੇ ਇੱਥੇ ਕਰ ਲਈਏ।
ਹਾਂ, ਬਾਹਰ ਕੇ ਕਰ ਲੈਨੇ। ਫਿਰ ਐਂ ਕਰ,
ਓਏ ਇੱਧਰ ਆ ਮੈਸ।
ਮੋਟਰਸਾਈਕਲ ਬਾਹਰ ਕੇ ਲਾ ਕੇ ਤੇਲ ਤੇਲ ਡੁੱਲੀ ਜਾਂਦਾ
ਹਾਂਜੀ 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 ਗੁਰੂ ਜੀ,
ਆ ਤਾਂ ਲੈ ਜਾਓ ਜੀ।
ਮੋਟਰਸਾਈਕਲ।
ਹਾਂਜੀ।
ਅੱਛਾ, ਰਹਿ ਗਿਆ।
ਹਾਂ,
ਤੇਲ ਡੁੱਲੀ ਜਾਂਦਾ ਮੋਟਰਸਾਈਕਲ, ਸਿੱਧਾ ਕਰਕੇ ਲਾ ਕੇ
ਨਹੀਂ ਮੈਂ ਤਾਂ ਠੀਕ ਕਰ ਲਿਆ।
ਓ ਮੈਂ
ਦੇਖ ਕੇ ਜਾਵਾਂਗੇ। ਮੋ- ਮੋਟਰਸਾਈਕਲ ਸਿ- ਸਿੱਧਾ ਕਰਕੇ
ਆ ਗਏ ਜੀ, ਆ ਗਏ,
ਕੋਈ ਮੋਟਰ ਤੇ
ਲਾ,
ਆ ਗਏ ਜੀ,
ਕਿੱਧਰ ਲਈ ਜਾਂਦੇ ਜੀ?
ਸਿੱਧਾ ਕਰਕੇ ਲਾ ਕੇ, ਤੇਲ ਡੁੱਲੀ ਜਾਂਦਾ ਪਰੇ ਹੋਈ।
ਸਿੱਧਾ ਕਰਕੇ ਲਾ ਦਈਏ ਜੀ। ਲਓ ਜੀ ਗੁਰੂ ਜੀ,
ਹਾਂ, ਕਰ ਲਾ। ਹਾਂ, ਇਹ ਇੱਥੇ ਲਾ, ਇੱਟ ਹੈਗੀ ਕੋਈ?
ਲਓ ਜੀ, ਧੱਕਾ ਲਾਵਾਂ ਜੀ, ਧੱਕਾ ਗੁਰੂ ਜੀ, ਧੱਕਾ ਧੱਕਾ
ਰੋੜਾ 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 ਨਹੀਂ, ਸਿੱਧਾ ਕਰਕੇ ਬਾਹਰ ਕੇ ਪੱਕੇ
ਓਏ ਇੱਥੇ ਹੀ ਖੜਾ ਰਹਿਣ ਦੇ। ਨਹੀਂ, ਆ ਆ ਜਾ, ਮੈਨੂੰ ਦੱਸੀ ਕਿਵੇਂ ਬਹਿੰਦੇ ਨੇ ਉੱਤੇ ਉਹਦੇ,
ਸਿੱਧਾ ਹੀ ਬਾਹਰ ਕੇ ਜੀ, ਬਾਹਰ ਕੇ, ਬਾਹਰ ਕੇ ਜੀ, ਬਾਹਰ ਕੇ,
ਪੱਕੇ ਥਾਂ ਚ ਲਾਉਣੇ ਆ।
ਪੱਕੇ ਥਾਂ ਚ ਲਾ ਦਈਏ ਜੀ।
ਭੱਜ ਉਹ ਭੱਜ ਖੜੇ, ਉਹ ਲੋਟ ਤਾਂ ਕਰ ਲਓ ਜੀ। ਉਹ ਲੋਟ ਕਰ, ਮੈਂ ਇਹਨੂੰ ਲੋਟ ਕਰਕੇ ਆ
ਦੱਸ ਕੇ ਜਾਈ ਮੈਨੂੰ ਕਿਵੇਂ ਬਹਿੰਦੇ ਹੁੰਦੇ ਉੱਤੇ।
ਚਲੋ ਜੀ, ਚਲੋ, ਤੁਸੀਂ ਅੱਗੇ ਲੱਗੋ ਜੀ, ਚਲੋ
ਆ ਜਾ,
ਜਾਣ ਦੇ ਯਾਰ, ਇਹ ਕੀ ਕਰਾਉਣਾ ਆਪਾਂ, ਜਾਣ ਦੇ।
ਆ ਆ ਜਾ,
ਭੱਜ ਲਓ ਗੁਰੂ ਜੀ।
ਆ ਜਾ, ਆ ਜਾ, ਆ ਜਾ। ਓਏ ਆ ਜਾ। ਟਾਂਕੇ।